ਇਹ ਚੁੱਪ ਕਰ ਲਓ ਹੁਣ।
ਤੇ ਜਦੋਂ ਉਹਨਾਂ ਨੇ ਪੈਪ ਪਾਈ ਆ ਤੇ ਮਾੜੀ ਜਿਹੀ ਇੱਦਾਂ ਹੀ ਆ, ਤੇ ਉਹਨਾਂ ਨੇ ਕਹਿੰਦਾ ਲਓ ਕਰੋ, ਫਿਰ ਉਹਨਾਂ ਪੈਪ ਵੀ ਪਾਈ ਆ ਤੇ ਬਸ ਉਸ ਵੇਲੇ ਮਾੜੀ ਜਿਹੀ ਵਾੜ ਜਿਹੀ ਜਿੱਦਾਂ ਅੰਦਰੋਂ ਨਿਕਲਦੀ ਹੁੰਦੀ ਗੈਸ ਦੀ, ਕਹਿੰਦੇ ਮਾੜੀ ਜਿਹੀ ਸਮੈਲ ਆਈ ਆ ਤੇ ਨਾਲ ਹੀ ਬਸ ਇਹਦਾ
ਹੂੰ।
ਉਹਦਾ ਜ਼ਰੂਰ, ਕਿਉਂਕਿ ਪਹਿਲਾਂ
ਕਿਸੇ ਨਾਲ ਦੇ ਨੂੰ ਦੱਸਿਆ ਸੀ ਪਹਿਲਾਂ ਉਹਨਾਂ ਨੇ ਕਿ ਮੈਨੂੰ
ਨਹੀਂ, ਸਾਨੂੰ ਦੱਸਿਆ ਉਹਨੇ, ਗੱਲਾਂ ਕਰਦਾ
ਦੱਸਿਆ।
ਅੱਛਾ, ਗੱਲਾਂ ਕਰਦੇ ਸੀ।
ਗੱਲਾਂ ਆਖਰੀ ਮਿੰਟ ਤੱਕ।
ਐਂਡ ਤੇ ਐਂਡ ਤੇ ਗੱਲਾਂ ਚੌਵੀ ਪੱਚੀ ਘੰਟੇ ਰਹੇ ਬਾਅਦ ਵਿੱਚ।
ਅੱਛਾ ਜੀ।
ਬਸ ਪੂਰੀਆਂ ਐ ਬਾਹਰ ਵੀ ਉਹ ਜਦੋਂ ਨਾਲ ਸਿਹਤ ਬਹੁਤ ਵਧੀਆ ਸੀ, ਕੋਈ ਇੱਦਾਂ ਦੀ ਗੱਲ ਨਹੀਂ, ਫਿੱਟ ਸੀ ਪੂਰੇ, ਕਿਉਂਕਿ ਕੰਮ ਬਹੁਤ ਅਸੀਂ ਅੱਗੇ ਵਾਹੀ ਦਾ ਕੰਮ ਸਾਡਾ ਬਹੁਤ, ਸਬਜ਼ੀ ਸੁਬਜ਼ੀ ਦਾ ਬਹੁਤ ਬਹੁਤ ਕੰਮ ਹਾਰਡ ਕਰ।
ਹੂੰ।
ਹਾਂਜੀ, ਇਹਨੇ ਗੁੱਸੇ ਨਾਲ ਵੀ ਕਹਿ ਲੈਣਾ ਤੇ ਅਸੀਂ ਵੀ ਜੇ ਕਿਤੇ ਗੁੱਸੇ ਨਾਲ ਕਹਿ ਲੈਣਾ, ਅਸੀਂ ਘੱਟ ਕਹੀਦਾ, ਇਹਨੇ ਜ਼ਿਆਦਾ ਨਾਲ ਵੀ ਕਿਤੇ ਕਹਿ ਲਿਆ। ਹੁਣ ਵੀ ਉਹਨੇ ਕਹਿਣਾ ਲੈ ਤੂੰ ਐਵੇਂ ਇੱਦਾਂ ਕਰਦਾ ਰਹਿਣਾ, ਇਹਦੇ ਨਾਲ ਥੋੜ੍ਹਾ ਜਿੱਦ ਨਾਲ, ਸਾਡੇ ਨਾਲ ਜਿੱਦ ਨਹੀਂ, ਇਹਦੇ ਨਾਲ ਜਿੱਦ ਆ ਵੀ ਤੂੰ ਮੈਨੂੰ ਇੱਦਾਂ ਜਾਣ ਕੇ ਕਹਿੰਦਾ।
ਮੈਂ ਤਾਂ ਬਾਹਰ ਇੱਧਰੋਂ ਏਰੀਏ ਨੂੰ ਘੱਟ ਪਤਾ ਸੀ। ਜਦੋਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੇਰੀ ਜੇ ਕੋਈ ਹੈਗੀ ਸਾਈ ਤੇ ਗੱਲ ਕਰਾ, ਤੇ ਤੁਹਾਡਾ ਉਹਨਾਂ ਨੇ ਮੈਨੂੰ ਜ਼ਿਕਰ ਕੀਤਾ ਤੇ ਮੈਂ ਗਿਆ ਸੀਗਾ ਤੁਹਾਡੇ ਘਰੇ ਹੁਣ ਕੋਈ ਫਿਰ ਉੱਥੇ ਹੈ ਨਹੀਂ ਸੀ। ਚਲੋ ਮਗਰਲੇ ਟਾਈਮ ਤਾਂ ਗੱਲਾਂ ਵੀ ਤੁਹਾਡੇ ਨਾਲ ਹੋਈਆਂ ਵਾ।
ਹੌਸਲਾ ਨਹੀਂ ਛੱਡਿਆ ਉਹਨਾਂ ਤੋਂ, ਬਸ ਵਿੱਚ ਜਿੱਦਾਂ ਕਹਿੰਦੇ ਵਿਸ਼ਵਾਸ ਘੱਟ ਹਾਂ, ਵਿਸ਼ਵਾਸ।
ਕਦੇ ਅਸੀਂ ਭਰਾ ਸੀਗੇ ਵੰਡ ਵੰਡੀਆ ਕੀਤਾ, ਕਦੇ ਅਸੀਂ ਲੜੇ ਨਹੀਂ।
ਅੱਛਾ ਜੀ।
ਸਦਾ ਨਾਲ ਅਸੀਂ ਵੱਖਰੇ ਹੋ।
ਕੀ ਨਾਮ ਆ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਪੂਰੀ ਘਟਨਾ ਹੋਈ ਹੈ?
ਮੇਰਾ ਨਾਮ ਸੁਰਿੰਦਰ ਸਿੰਘ ਝੰਡ ਹੈ ਤੇ ਮੇਰੇ ਉਹ ਛੋਟੇ ਭਰਾ ਮੇਰੇ ਤੋਂ ਛੋਟੇ ਸੀ ਤੇ ਕੰਮ ਪਹਿਲਾਂ ਅਸੀਂ ਖੇਤੀ ਦਾ ਕਰਦੇ ਰਹੇ ਹਾਂ, ਉਹ ਸਾਰੇ, ਮੈਂ ਟੀਚਰ ਸੀ ਤੇ ਉਹ ਖੇਤੀ ਦਾ ਕੰਮ ਕਰਦੇ, ਸਾਰਾ ਕੰਬਾਈਨਡ ਪਰਿਵਾਰ ਸੀ ਇੱਕੋ ਹੀ।
ਕੀ ਨਾਮ ਸੀ?
ਸੁਰਿੰਦਰ ਸਿੰਘ।
ਠੀਕ ਹੈ ਜੀ।
ਸੁਰਿੰਦਰ ਸਿੰਘ ਝੰਡ।
ਠੀਕ ਹੈ ਜੀ।
ਤੇ ਉੱਦਣ ਉਹ ਗੁੜ ਬਣਾਉਣ ਲਈ ਉੱਥੇ ਮੰਡੀ ਮੋੜ ਗਏ।
ਜੀ।
ਨਾਲ ਉਹਨਾਂ ਦੇ ਇੱਕ ਬੰਦਾ ਜਿਹੜਾ ਡਰਾਈਵਰ ਸੀਗਾ ਸਾਡਾ, ਉਹ ਉਹ ਗਿਆ ਨਾਲ ਲੈ ਕੇ ਉਹਨਾਂ ਨੂੰ। ਤੇ ਉੱਥੇ ਜਾ ਕੇ ਉਹਨਾਂ ਨੇ ਮਤਲਬ ਗੰਨੇ ਜਿਹੜੇ ਉਹ ਦਿੱਤੇ ਉਹਨਾਂ ਨੂੰ ਤੇ ਉਹਨਾਂ ਨੇ ਗੁੜ ਜਿਹੜਾ ਕੱਢਣਾ ਸ਼ੁਰੂ ਕਰਤਾ। ਇੱਕ ਪੱਤ ਜਿਹੜੀ ਸੀਗੀ ਉਹ ਬਣ ਗਈ ਸੀ, ਗੁੜ ਬਣ ਗਿਆ ਸੀ। ਦੂਸਰੀ ਪੱਤ ਦਾ ਜਿਹੜਾ ਸੀਗਾ ਗੁੜ ਉਹਨਾਂ ਨੇ ਮਤਲਬ ਉਹ ਕਰੋਹ ਵਿੱਚ ਪਾਈ ਹੋਈ ਸੀ ਤੇ ਉਹ- ਉਹ ਮੈਲ ਜਿਹੜੀ ਉਹਨਾਂ ਨੇ ਲਾਹਤੀ, ਜਿਹੜੇ ਉਹਨਾਂ ਦੇ ਕੰਮ ਸੀਗੇ ਉਹਨਾਂ ਨੇ। ਉਹ ਪੱਤ ਜਦੋਂ ਤਾਂ ਆਉਂਦੀ ਆ ਤਾਂ ਉਦੋਂ ਮੁੜ ਕੇ ਥੋੜ੍ਹੀ ਥੋੜ੍ਹੀ ਮੈਲ ਫੇਰ ਆਈ ਜਾਂਦੀ ਆ, ਪਰ ਉਹ ਬੰਦੇ ਜਿਹੜੇ ਉਹ ਚੰਗੀ ਤਰ੍ਹਾਂ ਉਹਨੂੰ ਨਹੀਂ ਮੁੜ ਕੇ ਸਾਫ਼ ਕਰਦੇ ਵੀ ਉਹ ਆਪਦੇ ਕੰਮ 'ਚ ਲੱਗੇ ਰਹਿੰਦੇ ਸੀ। ਇਹਨੂੰ ਹੋਇਆ ਵੀ ਇਹ ਮੈਂ ਮਾ- ਮੈਲ ਜਿਹੜੀ ਇਹ ਮੈਂ ਹੀ ਲਾ ਦੇਵਾਂ ਤੇ ਉਹ ਮੈਲ ਲਾਉਣ ਲੱਗਾ। ਉਹਨਾਂ ਨੇ ਕਿਹਾ, ਬਾਪੂ ਚੱਲ ਤੂੰ ਰਹਿਣ ਦੇ, ਮੈਲ ਅਸੀਂ ਲਾ ਦਿੰਦੇ ਆ। ਉਹ ਕਹਿੰਦਾ, ਯਾਰ ਮੈਂ ਵੀ ਸਾਰੀ ਉਮਰ ਇਹੋ ਕੰਮ ਕੀਤਾ ਤੇ ਮੈਂ ਆਪੇ ਲਾ ਲੈਂਦਾ, ਕੋਈ ਨਹੀਂ। ਮੈਲ ਲਾ ਕੇ ਜਦੋਂ ਤਾਂ ਖੜਾ ਹੋਇਆ ਤੇ ਉਦੋਂ ਉਹਦੇ ਦੰ- ਦੱਸਣ ਸਾਰਾ ਵੀ ਮੈਨੂੰ ਉਹਦੀ ਹਵਾੜ ਜੀ ਜਿਹੜੀ ਆ ਮੇਰੇ ਮੂੰਹ ਨੂੰ ਪਈ। ਜਦੋਂ ਹਵਾੜ ਪਈ ਤੇ ਉਹ ਤੋਂ ਮਗਰੋਂ ਮੈਨੂੰ ਕਹਿੰਦਾ ਕੋਈ ਨਹੀਂ ਪਤਾ ਲੱਗਾ ਵੀ ਮੈਂ ਕਿੱਦਾਂ ਡਿੱਗਾ ਤੇ ਕਿੱਧਰ ਨੂੰ ਮੇਰਾ ਮੂੰਹ ਹੋਇਆ। ਮੈਂ ਪਿਛਲੇ ਪਾਸੇ ਨੂੰ, ਪਿਛਲੇ ਖੁਰੀ ਨੂੰ ਤਾਂ ਉਹ ਬੈਕ ਸਾਈਡ ਨੂੰ ਡਿੱਗਾ, ਤੇ ਜਦੋਂ ਕਿ ਪਹਿਲਾਂ ਉਹਦਾ ਮੂੰਹ ਜਿਹੜਾ ਸੀ ਉਹ ਕੜਾਹੇ ਵੱਲ ਨੂੰ ਸੀ, ਤੇ ਉਹ ਨਹੀਂ ਹੁਣ ਪਤਾ ਲੱਗਿਆ ਵੀ ਉਹਦਾ ਮਤਲਬ ਮੂੰਹ ਫਿਰ ਵੀ ਉਹ ਪਿਛਲੇ ਬੰਨੇ ਨੂੰ ਕਿੱਦਾਂ ਹੋਇਆ ਤੇ ਉਹ ਕਿੱਦਾਂ ਬੈਕ ਨੂੰ ਡਿੱਗਾ, ਵੀ ਉਹ ਉਹ- ਉਹਦਾ ਨਹੀਂ ਕੋਈ ਸਮਝ ਆਈ।
ਹੂੰ ਠੀਕ ਆ। ਤੁਹਾਨੂੰ ਕਿਵੇਂ ਸੂਚਨਾ ਮਿਲੀ ਹੈ?
ਹਾਂਜੀ, ਸਾਨੂੰ ਸੂਚਨਾ ਜਿਹੜੀ ਉੱਥੋਂ ਮੈਨੂੰ ਫੋਨ ਆਇਆ ਮਤਲਬ ਮੁੰਡੀ ਮੋੜ ਤੋਂ, ਅਹ ਜਿਨ੍ਹਾਂ ਦੇ ਜਿੱਥੇ ਉਹ ਕੰਮ ਕਰਦੇ ਉੱਥੋਂ ਜਿਹੜੇ ਹੋਰ ਬੰਦੇ ਸੀਗੇ ਨਾਲ, ਕਿਉਂਕਿ ਜਿਹੜਾ ਮਾਲਕ ਸੀਗਾ ਉਹ ਉਦੋਂ ਉਹ ਅੰਮ੍ਰਿਤਸਰ ਨੂੰ ਆਪ ਗਿਆ ਸੀ ਉਹਦੇ ਕੋਈ ਲੱਤ ਦਿਖਾਉਣ ਲਈ, ਤੇ ਉਹ ਉੱਥੇ ਮੌਜੂਦਾ ਆਪ ਨਹੀਂ ਸੀਗਾ ਪਰ ਉਹਨਾਂ ਦੇ ਕੰਮ ਹੀ ਸੀਗੇ।
ਹੂੰ ਅੱਛਾ ਜੀ।
ਤੇ ਉੱਥੋਂ ਪਤਾ ਨਹੀਂ ਕਿਆ ਮੈंने ਕੀਤਾ ਜਾਂ ਕਿਹਨੇ ਫੋਨ ਕੀਤਾ, ਮੈਨੂੰ ਫੋਨ ਆਇਆ ਵੀ ਕਿ ਪੁੱਛਿਆ ਮੈਨੂੰ ਤੁਸੀਂ ਟਿੱਬੋਂ ਬੋਲਦੇ? ਮੈਂ ਹਾਂ। ਕਹਿੰਦੇ ਜੀ ਵੀ ਤੁਹਾਡਾ ਬ੍ਰਦਰ ਜਿਹੜਾ ਸੁਰਿੰਦਰ ਸਿੰਘ ਆ ਉਹ ਇੱਦਾਂ ਮਤਲਬ ਉੱਥੇ ਡਿੱਗ ਗਿਆ ਕੜਾਹੇ ਵਿੱਚ, ਤੇ ਤੁਸੀਂ ਜਲਦੀ ਗੱਡੀ ਲੈ ਕੇ ਆ ਜਾਓ।
ਹੂੰ ਉਹ ਤਦ ਤੱਕ ਜਦੋਂ ਉਹ ਡਿੱਗੇ ਹੋਏ ਸੀਗੇ, ਉਹ ਉੱਥੇ ਹੀ ਸੀਗੇ ਜਦੋਂ ਤੁਸੀਂ ਪਹੁੰਚੇ ਆ ਕਿ ਹਸਪੀਟਲ 'ਚ ਉਹ ਲੈ ਗਏ ਸੀਗੇ ਜਾਂ ਉੱਥੇ ਸੀਗੇ?
ਨਹੀਂ, ਜਦੋਂ ਜਦੋਂ ਮੈਂ ਉੱਥੇ ਗਿਆ ਵਾਂ, ਮੇਰੇ ਜਾਣ ਤੋਂ ਪਹਿਲਾਂ ਨਾ ਉਹਨਾਂ ਦੇ ਪਿੰਡ ਦਾ ਉੱਥੋਂ ਮੁੰਡੀ ਮੋੜ ਦਾ ਹੀ ਮਤਲਬ ਇੱਕ ਜਿਹੜਾ ਬੰਦਾ ਸੀਗਾ, ਅਹ ਬਾਲਮੀਕ ਕਮਿਊਨਿਟੀ ਦਾ ਸੀ ਬੰਦਾ ਜਿਹੜਾ, ਉਹ ਉਹਦਾ ਘੜੂਕਾ ਸੀਗਾ, ਤੇ ਉਹਦੇ ਘੜੂਕੇ ਤੇ ਫਿਰ ਇਹਨੇ ਉਹਨਾਂ ਨੂੰ ਦੱਸਿਆ ਵੀ ਮੇਰਾ ਭਤੀਜਾ ਆ ਉੱਥੇ ਅਹ, ਫੱਤੂ ਢਿੰਗੇ, ਅਹ, ਉਹਦਾ ਹੈਗੀ ਵਰਕਸ਼ਾਪ ਹੈ ਟਰੈਕਟਰਾਂ ਦੀ, ਪਾਲ ਸਿੰਘ, ਤੇ ਵੀ ਮੈਨੂੰ ਤੁਸੀਂ ਉਹਦੇ ਕੋਲ ਪਹੁੰਚਾ ਦਿਓ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਉਹਨਾਂ ਨੇ ਫਿਰ ਉਹ ਘੜੂਕੇ ਤੇ ਮਤਲਬ ਉਹਨੂੰ ਪਾ ਕੇ ਉੱਥੋਂ ਮੰਜੇ ਤੇ ਤੇ ਉੱਥੇ ਲੈ ਗਏ। ਉਹਨੇ ਉੱਥੇ ਮੁੰਡੀ ਆਪਣੇ ਫੱਤੂ ਢਿੰਗੇ ਇੱਕ ਡਰਾਈਵਰ ਆਪਣਾ ਕ- ਅਹ ਡਾਕਟਰ ਰੰਧਾਵਾ ਰੰਧਾਵਾ, ਉਹਦੇ ਕੋਲ ਜਾ ਕੇ ਉਹਨੂੰ ਦੱਸ- ਦੱਸਿਆ ਵੀ ਇੱਦਾਂ ਹੋਈ ਤੇ ਵੀ ਫਸਟ ਏਡ ਕੋਈ ਦੇ ਦਿਓ। ਉਹਨਾਂ ਨੇ ਇੱਕ ਦੋ ਟੀਕੇ ਲਾਏ ਕੁਝ, ਜਦੋਂ ਮੈਂ ਓਨੇ ਚਿਰ ਨੂੰ ਮੈਂ ਹੀ ਪਹੁੰਚ ਗਿਆ, ਫਿਰ ਉਹਨੇ ਗੋਲੀਆਂ ਦਿੱਤੀਆਂ ਡਾਕਟਰ ਨੇ, ਤੇ ਉਹ ਮੈਂ ਆਪ ਦੇ ਹੱਥੀਂ ਉਹਨੂੰ ਖਵਾਈਆਂ ਉੱਥੇ, ਤੇ ਗੋਲੀਆਂ ਖਵਾ ਕੇ ਤੇ ਫਿਰ ਅਸੀਂ ਘਰ ਵਿੱਚ ਉਹਨੂੰ ਲਟਾ ਲਿਆ ਤੇ ਫਿਰ ਅਸੀਂ ਜਲੰਧਰ ਨੂੰ ਲੈ ਗਏ।
ਹੂੰ ਮਤਲਬ ਨਿੱਜੀ ਹਸਪਤਾਲ ਲੈ ਕੇ ਗਏ।
ਹਾਂ, ਨਿੱਜੀ ਹਸਪਤਾਲ ਵਿੱਚ ਲਿਜਾ ਕੇ ਦਾਖਲ ਹੋਇਆ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਉਹਨਾਂ ਦੀ ਸੱਤਰ ਦੇ ਕਰੀਬ ਸੀ ਅਬਾਊਟ, ਮਤਲਬ ਸੱਤਰ ਸਾਲ ਵੱਧ ਹੋ ਸਕਦੀ ਜਾਂ ਸਾਲ ਘੱਟ ਹੋ ਸਕਦੀ।
ਚਲੋ ਜਿਸ ਟਾਈਮ ਤੁਸੀਂ ਗਏ ਉਸ ਟਾਈਮ ਸਾਹ ਉਹਨਾਂ ਦੇ ਚੱਲਦੇ ਸੀਗੇ ਤੇ ਗੱਲਾਂ ਬਾਤਾਂ ਵੀ ਹੋਈਆਂ ਤੁਹਾਡੇ ਨਾਲ, ਕਿਵੇਂ ਵਾਪਰਿਆ ਸਾਰਾ ਹਾਦਸਾ?
ਸਾਹ ਚੱਲਦੇ ਬਿਲਕੁਲ ਸਹੀ ਸੀ, ਗੱਲਾਂ ਬਾਤਾਂ ਕਰਦੇ, ਪਰ ਤਕਲੀਫ ਬਹੁਤ ਸੀ ਉਹਨਾਂ ਨੂੰ।
ਅੱਛਾ ਜੀ।
ਤਕਲੀਫ ਸਾੜ ਦਾ ਨਹੀਂ ਸੀ ਕਹਿੰਦੇ, ਮਤਲਬ ਬਸ ਕਹਿੰਦੇ ਮੇਰਾ ਪੇਟ ਮਤਲਬ ਜਿਹੜਾ ਹੈਗਾ ਉਹਦੇ 'ਚ ਬਹੁਤ ਮਤਲਬ ਦਰਦ ਬਹੁਤ ਤਿੱਖੀ ਹੁੰਦੀ, ਮੇਰਾ ਲੱਕ ਹੈ ਨਹੀਂ, ਮੇਰਾ ਲੱਕ ਬਹੁਤ ਦੁਖਦਾ ਤੇ ਮੈਨੂੰ ਛੇਤੀ ਪਹੁੰਚਾ ਦਿਓ ਹਸਪਤਾਲ।
ਹੂੰ
ਤੇ ਹਸਪਤਾਲ ਅਸੀਂ ਜਾ ਹਾਂ
ਤਿੰਨ ਚਾਰ ਘੰਟੇ ਬਾਅਦ ਜਿਹੜਾ ਉਹਨੇ ਪੇਟ ਦਾ ਮਹਿਸੂਸ ਕੀਤਾ ਤੇ ਉਹ ਤਿੰਨ ਚਾਰ ਘੰਟੇ ਤੋਂ ਬਾਅਦ ਪੇਟ ਦਾ ਜਿਹੜਾ ਵੀ ਉਹ ਲੱਕ
ਹੂੰ
ਹੂੰ
ਤੇ ਪੇਟ ਤੋਂ ਹੀ ਪਿਆ ਤੇ ਬਸ
ਹੂੰ
ਹੂੰ ਉਦੋਂ ਹੀ
ਉਹਦਾ ਇੱਕ ਮੁੜ ਕੇ ਬਸ ਕਦੇ ਮੇਰਾ ਨੱਪ ਦਿਓ, ਬਿਠਾ ਲਓ, ਐਂਡ ਤੱਕਰ ਆਖਰੀ ਸਮੇਂ ਤੱਕ ਉਹ ਸਾਡੇ ਨਾਲ ਗੱਲਬਾਤ ਜਿਹੜੀ ਆ
ਹੂੰ ਹੂੰ
ਗੱਲਬਾਤ ਕਰ।
ਉਹ ਪੂਰੀ ਕਰਦੇ ਰਹੇ। ਅ- ਆਖਰੀ ਮਿੰਟ ਤੱਕ ਵੀ ਜਦੋਂ ਹੱਥਾਂ ਦੇ ਵਿੱਚ ਹੀ ਕਹਿ ਲਾ ਵੀ ਉਹਨੇ ਹਟਕੋਰਾ ਵੀ ਜਿਹੜਾ ਉਹ ਲਿਆ ਵਾ, ਤਾਂ ਉਦੋਂ ਸਾਨੂੰ ਹੋਇਆ ਵੀ ਗਿਆ। ਆਖਰੀ ਟਾਈਮ ਤੱਕ ਵੀ ਹਟਕੋਰਾ ਲੈਣ ਤੋਂ ਪਹਿਲਾਂ ਵੀ ਉਹਨੇ ਪੂਰੀਆਂ ਗੱਲਾਂ ਕੀਤੀਆਂ ਸਾਡੇ ਨਾਲ, ਪਰ ਮੇਰਾ ਪੇਟ ਨੱਪ ਦਿਓ ਜੀ, ਮੈਨੂੰ ਬਿਠਾ ਦਿਓ, ਸਾਰਾ ਕੁਝ ਇੱਦਾਂ ਸਾਡੇ ਨਾਲ ਕਰਦਾ ਰਿਹਾ ਗੱਲਾਂ ਦੋਵੇਂ।
ਹੂੰ ਹੂੰ
ਹਾਂਜੀ, ਬਿ- ਬਿਲਕੁਲ ਐ ਸੁਰਤ ਵੀ ਸਾਰਾ ਕੁਝ ਠੀਕ ਠਾਕ।
ਠੀਕ ਹੈ। ਤੇ ਹੁਣ ਪਰਿਵਾਰ ਦੇ ਵਿੱਚ ਉਹਨਾਂ ਦੇ ਕੌਣ ਕੌਣ ਹੈ?
ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦਾ ਬੇਟਾ ਹੈ ਤੇ ਤਦ ਪੁੱਤੀ ਹੈ। ਉਹਨਾਂ ਉਹਨਾਂ ਦਾ ਬੇਟਾ ਤੇ ਉਹਨਾਂ ਦੇ ਨੌ ਤੇ ਬੱਚੇ ਜਿਹੜੇ ਹੈਗੇ ਆ, ਉਹ ਫਰਾਂਸ ਹੈ, ਪੈਰਿਸ ਰਹਿ ਰਿਹਾ ਉੱਥੇ। ਤੇ ਅਤੇ ਇੱਕ ਲੜਕੀ ਆ ਉਹਨਾਂ ਦੀ ਜਿਹਦੀ ਮੈਰਿਜ ਜਿਹੜੀ ਸੀ ਉਹ ਉਹਨਾਂ ਨੇ ਭਵਾਨੀਪੁਰ ਕੀਤੀ ਹੋਈ ਹੈ। ਉਹਨਾਂ ਦੇ ਦੋ ਬੱਚੇ ਆ, ਉਹ ਉੱਥੇ ਆਪਦੇ ਖੁਸ਼ੀ ਖੁਸ਼ੀ ਰਹਿ ਰਹੇ ਹੈਗੇ ਆ।
ਫਿਰ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਆ, ਉਹ ਹੁਣ ਕਦੋਂ ਕੀਤਾ ਜਾਵੇਗਾ?
ਅੰਤਮ ਸੰਸਕਾਰ ਜਿਹੜਾ ਉਹਨਾਂ ਦਾ ਉਹਨਾਂ ਦਾ ਬੇਟੇ ਨੇ ਅੱਜ ਆ ਜਾਣਾ ਤੇ ਉਹਨਾਂ ਦੀ ਨੂੰਹ ਜਿਹੜੀ ਹੈਗੀ ਆ, ਹਾਂ, ਉਹ ਉਹਨੇ ਕੱਲ੍ਹ ਨੂੰ ਆਉਣਾ ਤਿੰਨ ਵਜੇ। ਇਹ ਕੱਲ੍ਹ ਨੂੰ ਲੇਟ ਹੋ ਜਾਣਾ ਸੰਸਕਾਰ, ਕਿਉਂਕਿ ਉਹਨਾਂ ਦੇ ਰਿਸ਼ਤੇਦਾਰ ਕੋਈ ਲੁਧਿਆਣੇ ਹੋਣੇ, ਕੋਈ ਹੋਰ ਕਿਤੋਂ ਦੂਰੋਂ ਵੀ ਆਉਣੇ ਆ। ਇਸ ਸੰਸਕਾਰ ਜਿਹੜਾ ਹੈਗਾ ਉਹ ਉਹ ਸ਼ੁੱਕਰਵਾਰ ਗਿਆਰਾਂ ਵਜੇ ਜਿਹੜਾ ਹੈਗਾ ਉਹ ਟਿੱਬੇ ਦੇ ਸ਼ਮਸ਼ਾਨ ਘਾਟ ਵਿੱਚ ਜਿਹੜਾ ਕੀਤਾ ਜਾਵੇ।
ਇਹ ਲਾ ਲੈਂਦੇ। ਉਹ ਕਹਿੰਦਾ ਯਾਰ, ਸਾਰੀ ਉਮਰ ਅਸੀਂ ਇਹੋ ਹੀ ਕੰਮ ਕੀਤਾ, ਇਹ ਕਿੱਡੀ ਕੁ ਗੱਲ ਆ।
ਹੂੰ ਹੂੰ
ਹੂੰ। ਤੇ ਮੁੜ ਕੇ ਕਿਤੇ ਉੱਠ ਕੇ ਖੜੇ ਖੜੇ ਹੋਏ ਆ ਜਾਂ ਜਦੋਂ ਕਿਤੇ ਉਦੋਂ ਪਤਾ ਨਹੀਂ ਚੱਕਰ ਆਇਆ ਕਿ ਕੀ ਗੱਲ ਹੋਇਆ। ਕਦੇ ਇਹ ਨਾ ਜਦੋਂ ਉਹਨੇ ਹੋਇਆ ਤੁਰੇ ਤਾਂ ਹੈ ਨਹੀਂ।
ਓਕੇ।
ਉਹ ਕਹਿੰਦੇ ਵੀ ਜਦੋਂ ਤੁਰਨ ਲੱਗਿਆ ਤਾਂ ਉੱਥੇ ਉਹ ਪੈਪ ਵੀ ਆ ਵੀ ਉਹ ਹੋ ਸਕਦਾ ਜਾਂ ਪੈਪ ਅੜੀ ਆ ਤੇ ਜਾਂ ਉਹਨਾਂ ਨੂੰ ਕੋਈ ਚੱਕਰ ਆਇਆ, ਵੀ ਇਹੋ ਜਿਹੀ ਕੋਈ ਗੱਲ ਹੋਈ ਆ, ਤੇ ਉਹ ਪੜਾਈ ਮਾਰੀ।
ਹੂੰ।
ਹੂੰ।
ਬਸ ਬਸ।